ਤੇ ਹੈਲੋ ਗਾਇਸ, ਕਿਵੇਂ ਸਾਰੇ? ਮੈਂ ਤੁਹਾਡਾ ਆਪਣਾ kamal dhardeo ਤੇ ਅੱਜ ਆਪਾਂ ਲੋਹੜੀ ਦੀ ਤਿਆਰੀ ਕਰ ਲਈ ਹੈ ਤੇ ਤੁਹਾਨੂੰ ਆਪਾਂ ਵਿਖਾਵਾਂਗੇ ਅੱਜ ਆਪਣੇ ਸਟੈਸ਼ ਲੋਹੜੀ ਦਾ। ਤੇ ਇਹ ਵਲੋਗ ਇਹਦੇ ਰਿਲੇਟਡ ਹੀ ਹੋਣ ਵਾਲਾ ਹੈ ਤੇ ਜਿਸ ਦਾ ਟਾਈਟਲ ਹੈ ਲੋਹੜੀ ਸਟੈਸ਼। ਤੇ ਚਲੋ ਕਰਦੇ ਹਾਂ ਸ਼ੁਰੂ। ਤੇ ਗਾਇਸ, ਆਪਾਂ ਪਹਿਲਾਂ ਸੇਫਟੀ, ਚੀਰੇ ਚੂਰੇ ਪੈ ਜਾਂਦੇ ਆ ਵੈਸੇ, ਤੇ ਉਹਦੇ ਕਰਕੇ ਆਪਾਂ ਗਲਵਸ ਲੈ ਲਏ ਨੇ। ਦੋ ਜੋੜੇ ਲਏ ਨੇ ਗਲਵਸ ਦੇ, ਇੱਕ ਆਪਣੇ ਥੋੜੇ ਮਹਿੰਗੇ ਵਾਲੇ ਨੇ ਤੇ ਇੱਕ ਸਸਤੇ ਵਾਲੇ। ਮਹਿੰਗੇ ਵਾਲੇ ਇੱਧਰ ਨੇ, ਜਿਹਦੀ ਕੁਆਲਿਟੀ ਤੋਂ ਹੀ ਪਤਾ ਲੱਗਦਾ ਹੈ, ਤੇ ਸਸਤੇ ਵਾਲੇ ਆ ਬਲੈਕ ਕਲਰ 'ਚ। ਤੇ ਗੁੱਡੇ ਆਪਾਂ ਜ਼ਿਆਦਾਤਰ ਜਿਹੜੇ ਮੇਰੇ ਮਨਪਸੰਦ ਨੇ ਰਾਮਪੁਰੀ, ਲਖਨਊ ਕਾਰ 'ਚ। ਵੈਸੇ ਮੇਰੇ ਦੂਜੇ ਵੀ ਪਸੰਦ ਨੇ, ਮੈਨੂੰ ਛੱਜ ਜ਼ਿਆਦਾ ਪਸੰਦ ਨੇ, ਪਰ ਜਿਹੜੇ ਰਾਮਪੁਰੀ ਆ ਨਾ, ਇਹ ਉੱਡਦੇ ਬੜਾ ਘੈਂਟ ਗਾਇਸ। ਜਿਹੜੀ ਇਹਨਾਂ ਖੈਂਚੀ ਵੱਜਦੀ ਆ ਨਾ, ਆਏ ਹਾਏ ਹਾਏ ਹਾਏ, ਨਜ਼ਾਰਾ ਆ ਜਾਂਦਾ। ਕਮੈਂਟ 'ਚ ਦੱਸਿਓ ਤੁਹਾਨੂੰ ਵੀ ਰਾਮਪੁਰੀ ਤੇ ਛੱਜ ਪਸੰਦ ਨੇ। ਵੱਡਿਆਂ 'ਚ ਮੈਨੂੰ ਛੱਜ ਤੇ ਛੋਟਿਆਂ 'ਚ ਮੈਨੂੰ ਰਾਮਪੁਰੀ। ਤੇ ਰਾਮਪੁਰੀ ਗਾਇਸ ਆਪਾਂ ਪੰਦਰਾਂ ਪੰਦਰਾਂ ਵਾਲੇ ਲਿਆਂਦੇ ਨੇ, ਵੇਖ ਸਕਦੇ ਹੋ। ਜ਼ਿਆਦਾਤਰ ਆਪਾਂ ਲ- ਰਾਮਪੁਰੀ ਲਿਆਂਦੇ ਨੇ। ਉਸ ਤੋਂ ਬਾਅਦ ਅਸੀਂ ਲਿਆਂਦੇ ਨੇ ਇੱਕ ਤਾਵੇ ਵਾਲੇ, ਜਿਹਨੂੰ ਆਪਾਂ ਤਾਵੇ ਵਾਲਾ ਗੁੱਡਾ ਕਹਿ ਦਿੰਦੇ ਆ। ਤੇ ਇਹ ਆਪਾਂ ਲਿਆਂਦੇ ਨੇ ਦੋ ਡਿਜ਼ਾਈਨ 'ਚ, ਕਿਉਂਕਿ ਜ਼ਿਆਦਾ ਡਿਜ਼ਾਈਨ ਆਪਾਂ ਨੂੰ ਪਸੰਦ ਨਹੀਂ, ਜਿਹੜੇ ਜਿਹੜੇ ਪਸੰਦ ਸੀ ਉਹ ਆਪਾਂ ਲੈ ਆਂਦੇ। ਚਲੋ ਦੇਖੋ, ਜਿਹੜੇ ਤੁਹਾਨੂੰ ਵਿੱਚ ਯੈਲੋ ਦਿਖਣ ਡੇ ਨੇ ਉਹ ਨੇ। ਤੇ ਗਾਇਸ, ਹੁਣ ਮੈਂ ਤੁਹਾਨੂੰ ਵਿਖਾਉਣਾ ਵਾ ਮੇਰੇ ਫੇਵਰੇਟ ਡਿਜ਼ਾਈਨ ਵਾਲੇ ਗੁੱਡੇ। ਸਭ ਤੋਂ ਪਹਿਲਾਂ ਸ਼ੁਰੂ ਕਰਦੇ ਹਾਂ ਨਿੱਕਿਆਂ ਚੋਂ, ਪੰਦਰਾਂ ਵਾਲਿਆਂ ਚੋਂ, ਰਾਮਪੁਰੀ ਚ। ਰਾਮਪੁਰੀ ਚ ਮੇਰਾ ਫੇਵਰੇਟ ਡਿਜ਼ਾਈਨ ਹੈ, ਕਿੱਥੇ ਗਿਆ, ਕਿੱਥੇ ਗਿਆ, ਉਹ ਲੱਭ ਲਓ। ਆ ਲੱਭ ਗਿਆ, ਲੱਭ ਗਿਆ, ਇੱਥੇ ਪਿਆ, ਮੈਨੂੰ ਦੀਦਾ ਹੀ ਨਹੀਂ ਗਾਇਸ। ਆ ਜਿਹੜਾ ਵੈਸੇ ਰਾਮਪੁਰੀ ਗੁੱਡੇ ਡੋਨ ਚ ਤੇ ਬੈਸਟ ਹੀ ਹੁੰਦੇ ਨੇ ਨਾ, ਜੋ ਮਰਜ਼ੀ ਕਹਿ ਲਓ। ਤੇ ਇੱਕ ਮੇਰਾ ਫੇਵਰੇਟ, ਉਹ ਤੋਂ ਵੱਡਿਆਂ 'ਚ ਮੇਰਾ ਫੇਵਰੇਟ ਹੈ ਆ ਜਿਹੜਾ ਆ ਜਿਹੜਾ ਛੱਜ ਜਿਹਾ ਨਾ ਗਾਇਸ, ਤੇ ਹਾਫ ਬਟਰ ਪੇਪਰ ਤੇ ਹਾਫ ਸਿੰਪਲ ਪੇਜ 'ਚ। ਤੇ ਇੱਕ ਅੱਖਰ ਮੇਰਾ ਫੇਵਰੇਟ ਹੈ। ਤੇ ਬੈਸਟ ਜਿਹੜਾ ਮੈਨੂੰ ਲੱਗਦਾ ਹੈ ਨਾ, ਆ ਜਿਹੜਾ ਗਾਇਸ, ਆ ਦੇਖ ਸਕਦੇ ਹੋ, ਆ ਜਿਹੜਾ, ਇਹ ਮੇਰੇ ਖਿਆਲ ਨਾਲ ਡੇਢ ਤਾਵੇ 'ਚ ਹੀ ਹੈ।
ਇਹ ਤਿੰਨ ਤਵੇ ਆ, ਪਤਾ ਨਹੀਂ ਆਪਾਂ ਲੈ ਆਂਦੇ, ਆਪਾਂ ਚੱਕ ਲਿਆਂਦੇ। ਵੇਖ ਸਕਦੇ ਹੋ, ਇਹ ਮੇਰਾ ਫੇਵਰੇਟ ਹੈ। ਇੱਕ ਮੇਰੇ ਕੋਲ ਪਾਕਿਸਤਾਨੀ ਡਿਜ਼ਾਈਨ ਮੇਰਾ ਬਹੁਤ ਫੇਵਰੇਟ ਹੈ, ਉਹ ਮੈਂ ਉਡਾ ਕੇ ਵੇਖ ਲਿਆ, ਮੈਂ ਕਿਹਾ ਅੱਜ ਉਡਾ ਹੀ ਲੈਣਾ ਮੈਂ, ਇੰਨਾ ਮੈਨੂੰ ਪਸੰਦ ਸੀ ਉਹ ਵੀ। ਪਰ ਆਹ ਗੁੱਡਾ ਮੈਨੂੰ ਉਹਦੇ ਨਾਲੋਂ ਜ਼ਿਆਦਾ ਪਸੰਦ ਸੀ, ਉਹ ਮੈਂ ਤੁਹਾਨੂੰ ਵਿਖਾਉਣਾ ਵਾ। ਗਾਇਸ, ਗੁੱਡਿਆਂ 'ਚ ਗੁੱਡੇ ਕੱਢਣੇ ਔਖੇ ਹੋਣੇ ਗਾਇਸ। ਮੈਂ ਉਡਾ ਵੀ ਲਿਆ ਅੱਜ। ਆ ਗਿਆ ਲੈ ਗਾਇਸ, ਆਹ ਵੇਖੋ, ਅੱਜ ਉਡਾਇਆ ਸੀ, ਪੇਚਾ ਪਿਆ, ਡੋਰ ਫਿਰ ਗਈ ਇਹ 'ਚ। ਫਿਰ ਟੇਪ ਲਾਈ, ਕਿਉਂਕਿ ਜਿਹੜਾ ਆਪਣਾ ਫੇਵਰੇਟ ਗੁੱਡਾ ਹੈ ਉਹ ਹਰ ਕਿਸੇ ਉਡਾ ਕੇ ਰਹਿਣਾ ਹੈ, ਭਾਵੇਂ ਉਹਨੂੰ ਟੇਪ ਲਾਉਣੀ ਪਵੇ, ਭਾਵੇਂ ਉਹਨੂੰ ਚੇਪੀ ਲਾਉਣੀ ਪਵੇ, ਜੋ ਮਰਜ਼ੀ ਹੋ ਜਾਏ ਆ। ਤੇ ਗਾਇਸ, ਕਮੈਂਟ 'ਚ ਦੱਸਿਓ ਤੁਹਾਨੂੰ ਵੀ ਕਿਤੇ ਪਾਕਿਸਤਾਨੀ ਗੁੱਡੇ ਪਸੰਦ ਆ ਕਿ ਨਹੀਂ। ਤੇ ਗਾਇਸ, ਇੱਕ ਗੁੱਡਾ ਹੋਰ ਹੈ, ਉਹ ਵੀ ਬਹੁਤ ਜ਼ਬਰਦਸਤ ਹੈ ਚਾਜੀ ਜੀ। ਤੇ ਗਾਇਸ, ਇਹਨੂੰ ਜਹਾਜ਼ ਡਿਜ਼ਾਈਨ ਕਹਿੰਦੇ ਆ ਸਾਡੇ ਅੰਮ੍ਰਿਤਸਰ 'ਚ। ਤੁਹਾਡੇ ਵਾਲੇ ਨੂੰ ਕੀ ਕਹਿੰਦੇ ਆ, ਜ਼ਰੂਰ ਕਮੈਂਟ ਕਰਕੇ ਦੱਸਿਓ ਕਿੱਥੇ ਆ ਜਹਾਜ਼ ਡਿਜ਼ਾਈਨ। ਆ ਦੋ ਹਜ਼ਾਰ ਡਿਜ਼ਾਈਨ ਆ, ਜਿਹ 'ਚ ਮੇਰਾ ਪਰਸਨਲੀ ਫੇਵਰੇਟ ਆ ਵਾ। ਆ ਗਾਇਸ, ਇਹਦੇ ਵਿੱਚ ਜਿਹਨੂੰ ਜਹਾਜ਼ ਵੇਖ ਕੇ ਕਹਿੰਦੇ ਆ, ਉਹ ਬਲੂ 'ਚ ਹੈ, ਤੇ ਜਿਹੜਾ ਦੂਜਾ ਡਿਜ਼ਾਈਨ ਹੈ ਉਹ 'ਚ ਆਹ ਚੀਜ਼ ਪਰਪਲ 'ਚ ਆ। ਪਰ ਮੈਨੂੰ ਬਲੂ ਵਾਲਾ ਇਹ 'ਚ ਬਹੁਤ ਪਸੰਦ ਆਇਆ ਗਾਇਸ, ਬਹੁਤ ਜ਼ਿਆਦਾ। ਤੁਹਾਨੂੰ ਵੀ ਪਸੰਦ ਹੈ, ਵੇਖ ਲਓ ਇੱਕ ਵਾਰੀ। ਅੱਜ ਅੱਜ ਦੇ ਮੇਰੇ ਪਰਸਨਲੀ ਫੇਵਰੇਟ ਹੀ ਹੈਗੇ ਹੀ ਆ। ਉਲੂ ਉਲੂ। ਤੇ ਗਾਇਸ, ਇਹ ਦੂਜੇ ਡਿਜ਼ਾਈਨ 'ਚ ਹੈ ਜਿਹੜਾ ਮੈਂ ਤੁਹਾਨੂੰ ਕਹਿੰਦਾ ਜਹਾਜ਼ ਵਿਚਕਾਰੋਂ ਪਰਪਲ ਹੈ ਉਹਦਾ। ਤੇ ਗਾਇਸ, ਬਾਕੀ ਜ਼ਿਆਦਾ ਮੈਨੂੰ ਰਾਮਪੁਰੀ ਪਸੰਦ ਹੈ, ਜਿੱਦਾਂ ਤੁਹਾਨੂੰ ਦੱਸਿਆ, ਰਾਮਪੁਰੀ ਛੋਟੇ ਹੋਵੇ, ਵੱਡੇ ਹੋਵੇ। ਆ ਹੈਗਾ ਵੈਸੇ ਰਾਮਪੁਰੀ ਵਾਂਗੂ ਆ, ਜਿੱਦਾਂ ਰਾਮਪੁਰੀ ਹੁੰਦੇ ਨਾ ਚੌੜੇ ਜ਼ਿਆਦੇ ਹੁੰਦੇ ਆ, ਲੰਬੇ ਨਹੀਂ ਚੌੜੇ। ਇਹਦਾ ਆਹ ਗੁੱਡਾ ਵੀ ਚੌੜਾਈ 'ਚ ਆ। ਕਿੱਥੇ ਗਿਆ ਆ ਪਿਆ। ਇਹਦਾ ਵੇਖੋ। ਤੇ ਗਾਇਸ, ਇਹਨੂੰ ਤੁਸੀਂ ਦੂਜਿਆਂ ਦੇ ਕੰਪੈਰੀਜ਼ਨ ਵੇਖੋਗੇ ਤੇ ਲੰਬਾ ਨਹੀਂ ਹੈ, ਇਹ ਚੌੜਾ ਜ਼ਿਆਦਾ ਹੈ। ਇਹ ਆ ਤਾਵਾ। ਆ ਵੇਖੋ, ਆ ਸਿੰਪਲ ਗੁੱਡਾ ਹੈ ਆਪਣਾ, ਸਿੰਪਲ ਗੁੱਡਾ, ਤੇ ਆ ਦੂਸਰਾ ਰਾਮਪੁਰੀ ਵਰਗਾ ਜਿਹੜਾ ਚੌੜਾ ਵੇ। ਆ ਵੇਖੋ, ਪ੍ਰਾਈਸ ਸੇਮ, ਪਰ ਆ ਲੰਬਾ ਇਤੋਂ ਤੇ ਆ ਚੌੜਾ ਇਤੋਂ। ਆ ਵੇਖੋ ਧਿਆਨ ਨਾਲ, ਮੈਂ ਨਾਲ ਜੋੜਦਾ ਇਹਦੇ ਕੋਨੇ ਤੇ, ਉੱਧਰ ਦੇਖੋ ਆਹ ਵਾਲਾ ਕੋਨੇ 'ਚ ਕਿੰਨਾ ਫਰਕ ਆ, ਘੱਟੋ ਘੱਟ ਤਿੰਨ ਚਾਰ ਇੰਚ ਦਾ ਫਰਕ ਆ ਵਿੱਚ। ਇਹਨੂੰ ਵੀ ਡਬਲ 'ਚ ਨਜ਼ਾਰਾ ਆਉਣਾ। ਬਾਕੀ ਵਲੋਗ ਨੂੰ ਸਕਿੱਪ ਨਾ ਕਰਿਓ, ਮੈਂ ਤੁਹਾਨੂੰ ਦੱਸਿਆ ਜੇ ਸਕਿੱਪ ਕਰਦੇ ਤੁਸੀਂ ਸਕਿੱਪ ਨਹੀਂ ਕਰਨਾ।
ਤੇ ਗਾਇਸ, ਆਲਮੋਸਟ ਤੁਹਾਨੂੰ ਮੈਂ ਆਪਣੇ ਗੁੱਡਿਆਂ ਬਾਰੇ ਦੱਸਤਾ ਹੈ, ਪਰ ਉਹ ਡਿਜ਼ਾਈਨ ਮੈਂ ਤੁਹਾਨੂੰ ਵਿਖਾਇਆ ਨਹੀਂ, ਇੱਕ ਆਹ ਨਹੀਂ ਵਿਖਾਇਆ। ਇਹ ਤੁਹਾਨੂੰ ਮੈਂ ਫੜ ਕੇ ਵਿਖਾ ਦਿੰਦਾ ਹੈ। ਗਾਇਸ, ਇਹ ਭਾਰੇ ਹੁੰਦੇ ਆ ਡੋਨ 'ਚ, ਜਿਹੜੇ ਹਾਫ ਬਟਰ ਪੇਪਰ ਹੁੰਦੇ ਨਾ, ਇਹ ਭਾਰੇ ਹੁੰਦੇ ਆ। ਵੇਖੋ, ਬਾਕੀ ਕਾਗਜ਼ ਇਹਦਾ ਸਿੰਪਲ ਲੱਗਾ ਏ, ਲਖਨਊ ਕਾਰਡ ਦੀ ਪੂਛ ਲੱਗੀ ਆ। ਤੇ ਆਹ ਵੇਖੋ, ਆਹ ਚੀਜ਼ ਇਹਦੀ ਬਟਰ ਪੇਪਰ 'ਚ ਆਹ ਵੇਖੋ, ਮੇਰਾ ਹੱਥ ਦੀਦਾ ਇਹਦੇ ਪਿੱਛੇ, ਇਹਦੇ ਪਿੱਛੇ ਨਹੀਂ ਦੀਦਾ, ਇਹਦੇ ਪਿੱਛੇ ਦੀਦਾ। ਇਸ ਕਰਕੇ ਇਹ ਥੋੜੇ ਭਾਰੇ ਲੱਗਦੇ ਆ। ਗਾਇਸ, ਗੁੱਡੇ ਗਾਇਸ ਆਪਾਂ ਨਾ ਚੁਣ ਚੁਣ ਕੇ ਕਢਾਏ ਆ, ਘੁੰਮਣ ਵਾਲੇ ਨਹੀਂ ਕਢਾਏ, ਨਾ ਹੀ ਚੱਪਲ ਨਾ ਹੀ ਲਿਪੋ। ਵੈਸੇ ਚੱਪਲ ਲਿਪੋ ਸਹੀ ਨਹੀਂ ਹੁੰਦਾ, ਚੱਲਦਾ ਕੋਈ ਗੱਲ ਨਹੀਂ। ਤੇ ਉਹ ਦੂਜਾ ਜਿਹੜਾ ਤੁਹਾਨੂੰ ਮੈਂ ਕਿਹਾ ਸੀ ਉਹ ਵੀ ਵਿਖਾ ਦਾਂ। ਓਏ ਹੋਏ, ਪਾਕਿਸਤਾਨੀ ਪਾਕਿਸਤਾਨੀ। ਗਾਇਸ, ਇਹ 'ਚ ਬਟਰ ਪੇਪਰ ਥੋੜਾ ਜ਼ਿਆਦਾ ਹੈ। ਤੇ ਜਿਹਨੂੰ ਮੈਨੂੰ ਬਟਰ ਪੇਪਰ ਪਸੰਦ ਹੈ, ਜ਼ਰੂਰ ਦੱਸਿਓ। ਆਹ ਵੇਖੋ, ਉਹ 'ਚ ਥੋੜੀ ਜਿਹੀ ਜਗ੍ਹਾ 'ਚ ਬਟਰ ਪੇਪਰ ਲੱਗਾ ਹੈ, ਇਹ 'ਚ ਆ ਸਾਰਾ ਹੀ ਬਟਰ ਪੇਪਰ ਹੈ ਗਾਇਸ, ਬਸ ਇਹਨੂੰ ਛੱਡ ਕੇ। ਆ ਜਿਹੜਾ ਬਲੈਕ ਵਾਲਾ, ਇਹ ਬਟਰ ਪੇਪਰ ਨਹੀਂ ਆ। ਪੂਛ ਵੀ ਬਟਰ ਪੇਪਰ 'ਚ ਆ, ਬਾਕੀ ਬਾਕੀ ਗੁੱਡਾ ਵੀ ਬਟਰ ਪੇਪਰ 'ਚ ਆ ਇਹ ਤੋਂ ਇਲਾਵਾ। ਤੇ ਇੱਥੇ ਆਪਾਂ ਆਪਣੇ ਵਲੋਗ ਨੂੰ ਸਟਾਪ ਕਰਦੇ ਹਾਂ। I hope ਤੁਹਾਨੂੰ ਮੇਰਾ ਵਲੋਗ ਵਧੀਆ ਲੱਗਿਆ ਹੋਊ। ਜੇ ਵਧੀਆ ਲੱਗਾ ਤੇ ਕਮੈਂਟ 'ਚ ਜ਼ਰੂਰ ਦੱਸਣਾ। ਤੇ ਤੁਹਾਨੂੰ ਮੈਂ ਲਾਸਟ ਤੇ ਚੈਲੰਜ ਦੇਣਾ ਚਾਹੁੰਦਾ ਵਾਂ ਕਿ ਤੁਸੀਂ ਕਮੈਂਟ 'ਚ ਇਹ ਦੱਸਣਾ ਵਾ, ਚੈਲੰਜ ਆ, ਜਿਹਦਾ ਕਮੈਂਟ ਸਹੀ ਉਹਨੂੰ ਮੈਂ ਪਿੰਨ ਵੀ ਕਰੂੰਗਾ ਕਿ ਗਾਇਸ ਮੈਂ ਆਹ ਵਲੋਗ 'ਚ ਗਾਇਸ ਕਿੰਨੀ ਵਾਰੀ ਕਿਹਾ। ਫੇਰ ਤੋਂ ਕਹਿਣਾ ਕਿ ਗਾਇਸ ਆਹ ਵਲੋਗ 'ਚ ਮੈਂ ਗਾਇਸ ਕਿੰਨੀ ਵਾਰੀ ਕਿਹਾ। ਜਿਹਦਾ ਕਮੈਂਟ ਸਹੀ ਹੋਊਗਾ ਉਹਨੂੰ ਆਪਾਂ ਪਿੰਨ ਕਰਾਂਗੇ, ਜਿਹਦਾ ਨਹੀਂ ਉਹਨੂੰ ਨਹੀਂ ਕਰਾਂਗੇ। ਬਾਕੀ ਐਂਦਾ ਹੀ ਆਪਣੇ ਅਗਲੇ ਵਲੋਗ ਆਉਂਦੇ ਰਹਿਣਗੇ। ਤੇ ਕੱਲ੍ਹ ਦਾ ਵਲੋਗ ਜ਼ਰੂਰ ਵੇਖਿਓ। ਕੱਲ੍ਹ ਦਾ ਵਲੋਗ ਆਪਾਂ ਐਂ ਚੰਗੀ ਤਰ੍ਹਾਂ ਬਣਾਉਣਾ ਵੱਡਾ, ਉਹ ਵੇਖਣਾ ਨਾ ਭੁੱਲਿਓ। ਜੇ ਤੁਸੀਂ ਸਵਾਦ ਲੈਣੇ ਆ ਲੋਹੜੀ ਵਾਲੇ ਵਲੋਗ ਦੇ ਤੇ ਉਹਨੂੰ ਸਕਿੱਪ ਵੀ ਨਾ ਕਰਿਓ। ਤੇ ਓਨਾ ਚਿਰ ਲਈ ਚੰਗਾ, ਬਾਏ ਬਾਏ। ਬਾਕੀ।